ਇਸ ਡੇਰੇ ਦਾ ਇਤਿਹਾਸ ਹੈ ਕਿ ਇੱਥੇ ਇੱਕ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ, ਰਹੱਸਮਈ ਦਰਵਾਜ਼ਾ। ਇਹ ਜਿਹੜਾ ਦਰਵਾਜ਼ਾ ਇੱਕ ਐਸਾ ਚਮਤਕਾਰੀ ਦਰਵਾਜ਼ਾ ਜਿਸ ਦਰਵਾਜ਼ੇ ਦੀ ਅੱਜ ਤੱਕ ਕੋਈ ਮਿਣਤੀ ਗਿਣਤੀ ਨਹੀਂ ਹੋਈ। ਇਹ ਦਰਵਾਜ਼ੇ ਨੂੰ ਚਾਹੇ ਤੁਸੀਂ ਜਿੰਨਾ ਮਰਜ਼ੀ ਨਾਪ ਲਓ, ਕਦੇ ਕਿਸੇ ਪਾਸੋਂ ਇਹਨੇ ਵੱਧ ਜਾਣਾ, ਕਦੇ ਕਿਸੇ ਪਾਸੋਂ ਇਹਨੇ ਘਟ ਜਾਣਾ, ਉਹਦੇ ਮਾਪ ਦੇ ਵਿੱਚ ਅੰਤਰ ਹੋਊਗਾ। ਜਿਹੜੀ ਸੰਤਾਂ ਦੇ ਵਿੱਚ ਸ਼ਕਤੀ ਹੁੰਦੀ ਹੈ, ਉਹਨਾਂ ਦੀ ਤਪੱਸਿਆ ਹੁੰਦੀ ਹੈ, ਤਾਂ ਉਸ ਨੂੰ ਇਸ ਦਰਵਾਜ਼ੇ ਦੇ ਵਿੱਚੋਂ ਸਾਰਾ ਢੋਆ ਢਾਈ ਦਾ ਸਮਾਨ ਜਿਹੜਾ ਇਸ ਦਰਵਾਜ਼ੇ ਦੇ ਵਿੱਚੋਂ ਹੀ ਲਿਆਂਦਾ ਜਾਂਦਾ ਸੀ। ਚਾਹੇ ਮੱਝਾਂ, ਗਾਵਾਂ, ਬਲਦਾਂ ਦੀ ਗੱਲ ਕਰ ਲਈਏ ਤਾਂ ਸਾਰੇ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ। ਕਹਿੰਦੇ ਨੇ ਕਿ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ ਤੇ ਪੰਜਾਬ ਦੀ ਧਰਤੀ ਉੱਤੇ ਬਹੁਤ ਸਾਰੀਆਂ ਅਜਿਹੀਆਂ ਇਤਿਹਾਸਕ ਥਾਵਾਂ ਨੇ ਜਿੱਥੇ ਲੋਕਾਂ ਦੀਆਂ ਅਥਾਹ ਜਿਹੜੀਆਂ ਸ਼ਰਧਾ ਜੁੜੀਆਂ ਹੋਈਆਂ ਨੇ, ਲੋਕਾਂ ਦੀਆਂ ਭਾਵਨਾਵਾਂ ਉਸ ਜਗ੍ਹਾਵਾਂ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਅੱਜ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਇੱਕ ਇਤਿਹਾਸਕ ਡੇਰਾ। ਇਹ ਜਿਹੜੇ ਡੇਰੇ ਵਿੱਚ ਅਸੀਂ ਮੌਜੂਦ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਇਹ ਡੇਰਾ, ਜੋ ਕਿ ਉਦਾਸੀਨ ਵੱਡਾ ਡੇਰਾ ਹੈ। ਇਸ ਡੇਰੇ ਦਾ ਇਤਿਹਾਸ ਹੈ ਕਿ ਇੱਥੇ ਇੱਕ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ, ਰਹੱਸਮਈ ਦਰਵਾਜ਼ਾ। ਜਿਹੜੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ ਇਸ ਟਾਈਮ ਮੇਰੇ ਬੈਕ ਸਾਈਡ ਤੁਸੀਂ ਇਹ ਦਰਵਾਜ਼ਾ ਦੇਖ ਰਹੇ ਹੋਵੋਗੇ, ਇਹ ਪੂਰਾ ਜਿਹੜਾ ਦਰਵਾਜ਼ਾ ਬਣਿਆ, ਦੱਸਦੇ ਨੇ ਕਿ ਜਿਵੇਂ ਸੁਣਨ ਦੇ ਵਿੱਚ ਆਇਆ ਇਹ ਦਰਵਾਜ਼ਾ ਬਹੁਤ ਪੁਰਾਣਾ ਦਰਵਾਜ਼ਾ ਤੇ ਸਾਧੂ ਸੰਤ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਪਰ ਤਪ ਤਪੱਸਿਆ ਕਰਿਆ ਕਰਦੇ ਸਨ। ਸਾਧੂ ਸੰਤਾਂ ਦੀ ਜਿਹੜੀ ਸ਼ਕਤੀ ਹੈ, ਆਪ ਜੀ ਨੂੰ ਪਤਾ ਹੀ ਹੈ ਕਿ ਸਾਧੂ ਸੰਤਾਂ ਦੇ ਵਿੱਚ ਜਿਹੜੀ ਕਿੰਨੀ ਸ਼ਕਤੀ ਹੁੰਦੀ ਹੈ। ਤੇ ਇਹ ਜਿਹੜਾ ਦਰਵਾਜ਼ਾ ਇੱਕ ਐਸਾ ਚਮਤਕਾਰੀ ਦਰਵਾਜ਼ਾ ਜਿਸ ਦਰਵਾਜ਼ੇ ਦੀ ਅੱਜ ਤੱਕ ਕੋਈ ਮਿਣਤੀ ਗਿਣਤੀ ਨਹੀਂ ਹੋਈ। ਜੀ ਹਾਂ, ਬਿਲਕੁਲ ਸਹੀ। ਇਹ ਦਰਵਾਜ਼ੇ ਨੂੰ ਚਾਹੇ ਤੁਸੀਂ ਜਿੰਨਾ ਮਰਜ਼ੀ ਨਾਪ ਲਓ, ਕਦੇ ਕਿਸੇ ਪਾਸੋਂ ਇਹਨੇ ਵੱਧ ਜਾਣਾ, ਕਦੇ ਕਿਸੇ ਪਾਸੋਂ ਇਹਨੇ ਘਟ ਜਾਣਾ। ਚਾਹੇ ਤੁਸੀਂ ਥੱਲਿਓਂ ਲੈ ਕੇ ਉੱਪਰ ਤੱਕ ਇਹਦੀ ਮਿਣਤੀ ਕਰ ਲਓ ਜਾਂ ਉੱਪਰ ਤੋਂ ਲੈ ਕੇ ਥੱਲੇ ਤੱਕ ਇਹਦੀ ਮਿਣਤੀ ਕਰ ਲਓ, ਹਮੇਸ਼ਾ ਤੁਹਾਡੇ ਮਾਪ ਦੇ ਵਿੱਚ ਫਰਕ ਆਉਣਾ। ਸੋ ਇਹ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਕਿਸੇ ਨੇ ਕੋਈ ਮਿਣਤੀ ਗਿਣਤੀ ਨਹੀਂ ਕੀਤੀ। ਲੱਗੀ ਹੋਈ ਆ ਲੱਕੜ, ਬਹੁਤ ਪੁਰਾਣੀ ਲੱਕੜ ਲੱਗੀ ਹੋਈ ਆ ਤੇ ਦਰਵਾਜ਼ਾ ਜਿਹੜਾ ਬਣਿਆ ਹੋਇਆ ਬਹੁਤ ਪੁਰਾਣਾ ਜਿਹੜਾ ਦਰਵਾਜ਼ਾ ਬਣਿਆ ਹੋਇਆ। ਜਿਸ ਤਰ੍ਹਾਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਦਰਵਾਜ਼ੇ ਦੀ ਜਿਹੜੀ ਕੋਈ ਵੀ ਅੱਜ ਤੱਕ ਮਿਣਤੀ ਗਿਣਤੀ ਸਹੀ ਤਰੀਕੇ ਨਾਲ ਨਹੀਂ ਹੋਈ। ਜੇ ਤੁਸੀਂ ਇਸ ਪਾਸੋਂ ਜਿਹੜਾ ਤੁਸੀਂ ਨੁੱਕਰ ਦੇਖ ਰਹੇ ਹੋ, ਜਿਹੜਾ ਤੁਸੀਂ ਨੁੱਕਰ ਦੇਖ ਰਹੇ ਹੋ, ਜੇ ਤੁਸੀਂ ਇਸ ਪਾਸੋਂ ਇੱਧਰ ਨੂੰ ਸਟਾਰਟ ਕਰੋਗੇ ਤਾਂ ਇੱਧਰ ਨੂੰ ਜਿੰਨੀ ਇਹਦੀ ਮਿਣਤੀ ਹੋਊਗੀ, ਤਾਂ ਜੋ ਤੁਸੀਂ ਇੱਧਰੋਂ ਸਟਾਰਟ ਕਰੋਗੇ ਤਾਂ ਇੱਧਰਲੇ ਪਾਸੇ ਜੋ ਤੁਸੀਂ ਆਓਗੇ ਤਾਂ ਉਹਦੇ ਮਾਪ ਦੇ ਵਿੱਚ ਅੰਤਰ ਹੋਊਗਾ। ਫਿਲਹਾਲ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਅਸੀਂ ਤੁਹਾਨੂੰ ਇਹਦੀ ਮਿਣਤੀ ਗਿਣਤੀ ਕਰਕੇ ਕਿਉਂ ਨਹੀਂ ਦਿਖਾ ਰਹੇ, ਕਿਉਂਕਿ ਇਹਦੇ ਪਿੱਛੇ ਵੀ ਕਾਰਨ ਹੈ। ਅਸੀਂ ਅੰਦਰ ਗਏ ਸੀ, ਉੱਥੇ ਜਾ ਕੇ ਸਾਨੂੰ ਦੱਸਿਆ ਵੀ ਤੁਸੀਂ ਇਹਦੀ ਮਿਣਤੀ ਗਿਣਤੀ ਨਹੀਂ ਕਰ ਸਕਦੇ, ਕਿਉਂਕਿ ਸੰਤਾਂ ਦੇ ਬਚਨ ਨੇ ਕਿ ਇਹਦੀ ਮਿਣਤੀ ਗਿਣਤੀ, ਕਿਉਂਕਿ ਜਿਹੜੀ ਸੰਤਾਂ ਦੇ ਵਿੱਚ ਸ਼ਕਤੀ ਹੁੰਦੀ ਹੈ, ਉਹਨਾਂ ਦੀ ਤਪੱਸਿਆ ਹੁੰਦੀ ਹੈ, ਤਾਂ ਉਸ ਨੂੰ ਪਰਖਣਾ ਆਪਾਂ ਕਹਿ ਸਕਦੇ ਹਾਂ ਕਿ ਉਸ ਨੂੰ ਪਰਖਣਾ ਆਪ ਜੀ ਨੂੰ ਪਤਾ ਹੀ ਹੈ ਕਿ ਨਹੀਂ ਪਰਖਣਾ ਚਾਹੀਦਾ। ਪਰ ਫਿਰ ਵੀ ਜਿਵੇਂ ਸਾਨੂੰ ਦੱਸਣ ਮੁਤਾਬਕ ਮਿਲਿਆ, ਤੁਸੀਂ ਪਹਿਲਾਂ ਵੀ ਵੀਡੀਓ ਦੇਖੀਆਂ ਹੋਣਗੀਆਂ ਇਸ ਦਰਵਾਜ਼ੇ ਦੀਆਂ, ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅਜੇ ਤੱਕ ਕੋਈ ਮਿੰਤੀ ਗਿਣਤੀ ਨਹੀਂ ਹੋਈ। ਜਿਵੇਂ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਵੀ ਲੰਘਿਆ ਕਰਦੇ ਸਨ। ਅੱਜ ਵੀ ਕਹਿੰਦੇ ਨੇ ਲੋਕ ਕਿ ਇਸ ਦਰਵਾਜ਼ੇ ਦੇ ਵਿੱਚੋਂ ਪਸ਼ੂ ਲੰਘਦੇ ਆ। ਇਸ ਦਰਵਾਜ਼ੇ ਦੇ ਵਿੱਚੋਂ ਸਾਰਾ ਢੋਆ ਢਾਈ ਦਾ ਸਮਾਨ ਜਿਹੜਾ ਇਸ ਦਰਵਾਜ਼ੇ ਦੇ ਵਿੱਚੋਂ ਹੀ ਲਿਆਂਦਾ ਜਾਂਦਾ ਸੀ। ਇਸ ਦਰਵਾਜ਼ੇ ਦੇ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਚਾਹੇ ਮੱਝਾਂ, ਗਾਵਾਂ, ਬਲਦਾਂ ਦੀ ਗੱਲ ਕਰ ਲਈਏ ਤਾਂ ਸਾਰੇ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ। ਉਸ ਟਾਈਮ ਇਸ ਦਰਵਾਜ਼ੇ ਦੇ ਵਿੱਚੋਂ ਪਾਰ ਹੁੰਦੇ ਸੀ। ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ। ਸੋ ਇਹ ਉਹ ਰਹੱਸਮਈ ਚਮਤਕਾਰੀ ਦਰਵਾਜ਼ਾ ਜਿਸ ਦੀ ਅੱਜ ਤੱਕ ਮਿੰਤੀ ਗਿਣਤੀ ਨਹੀਂ ਹੋਈ। ਜੇ ਤੁਸੀਂ ਇੱਥੋਂ ਮਿਲਣਾ ਸਟਾਰਟ ਕਰੋਗੇ, ਚਾਹੇ ਤੁਸੀਂ ਐਂਚੀ ਟੇਪ ਨਾਲ ਮਿਲ ਸਕਦੇ ਹੋ, ਚਾਹੇ ਤੁਸੀਂ ਗਿੱਠਾਂ ਦੇ ਨਾਲ, ਜਦੋਂ ਇੱਥੋਂ ਤੁਸੀਂ ਮਿਲਣਾ ਸਟਾਰਟ ਕਰੋਗੇ ਤਾਂ ਉੱਪਰ ਵੱਲ ਜੋ ਤੁਸੀਂ ਜਾਓਗੇ, ਇੱਥੇ ਜਾ ਕੇ ਜਿੰਨੀ ਵੀ ਤੁਹਾਡੀ ਮਿੰਤੀ ਆਊਗੀ, ਫਿਰ ਉਹੀ ਮਿੰਤੀ ਤੁਸੀਂ ਜਦੋਂ ਇਸ ਜਗ੍ਹਾ ਤੋਂ ਸਟਾਰਟ ਕਰਕੇ ਨੀਚੇ ਦੇ ਵੱਲ ਲੈ ਕੇ ਆਓਗੇ ਤਾਂ ਮਿੰਤੀ ਦੇ ਵਿੱਚ ਫਰਕ ਜ਼ਰੂਰ ਪੈਣਾ ਹੀ ਪੈਣਾ। ਫਿਲਹਾਲ ਅਸੀਂ ਆਫ ਕੈਮਰਾ ਤਾਂ ਇਹਨੂੰ ਮਿਣ ਕੇ ਦੇਖ ਚੁੱਕੇ ਹਾਂ, ਆਫ ਕੈਮਰਾ ਤਾਂ ਬਹੁਤ ਜ਼ਿਆਦਾ ਜਿਹੜਾ ਅੰਤਰ ਆਉਂਦਾ ਹੈ, ਪਰ ਅਸੀਂ ਲਾਈਵ ਤੁਹਾਨੂੰ ਮਿੰਤੀ ਕਰਕੇ ਨਹੀਂ ਦਿਖਾ ਸਕਦੇ ਕਿਉਂਕਿ ਉਹਦੇ ਪਿੱਛੇ ਕਈ ਕਾਰਨ ਨੇ, ਕਈ ਉਹਦੇ ਪਿੱਛੇ ਗੱਲਾਂ ਨੇ, ਕਈ ਰਾਜ਼ ਨੇ। ਇਸ ਕਰਕੇ ਅਸੀਂ ਤੁਹਾਨੂੰ ਲਾਈਵ ਦੀ ਮਿੰਤੀ ਗਿਣਤੀ ਕਰਕੇ ਨਹੀਂ ਦਿਖਾ ਸਕਦੇ। ਪਰ ਇਹ ਚਮਤਕਾਰੀ ਦਰਵਾਜ਼ਾ ਆਪਾਂ ਕਹਿ ਸਕਦੇ ਹਾਂ ਰਹੱਸਮਈ ਦਰਵਾਜ਼ਾ ਜਿਸ ਦੀ ਅੱਜ ਤੱਕ ਮਿੰਤੀ ਗਿਣਤੀ ਕੋਈ ਨਹੀਂ ਹੋਈ।